Budhlada ਸ਼ਹਿਰ ਨਾਲ ਜੁੜੀ ਇੱਕ ਅਹਿਮ ਖਬਰ ਸਾਹਮਣੇ ਆ ਰਹੀ ਹੈ। ਅਠਾਈ ਤਰੀਕ ਨੂੰ ਨਗਰ ਕੌਂਸਲ Budhlada ਵਿੱਚ ਪੈਣ ਜਾ ਰਹੇ ਮਤੇ ਨੂੰ ਲੈ ਕੇ ਸ਼ਹਿਰ ਦੇ ਰੋਇਲ ਸਿਟੀ ਵਾਸੀਆਂ ਵਿੱਚ ਰੋਸ ਪਾਇਆ ਜਾ ਰਿਹਾ ਹੈ। ਇਸ ਮਤੇ ਦੇ ਵਿਰੋਧ ਵਿੱਚ ਰੋਇਲ ਸਿਟੀ ਦੇ ਵਸਨੀਕਾਂ ਵੱਲੋਂ ਸ਼ਹਿਰ ਵਿੱਚ ਇੱਕ ਰੋਸ ਮਾਰਚ ਕੱਢਿਆ ਜਾਵੇਗਾ। ਰੋਸ ਮਾਰਚ ਦੌਰਾਨ ਵਸਨੀਕਾਂ ਨੇ ਨਗਰ ਕੌਂਸਲ ਅਤੇ ਸ਼ਹਿਰ ਦੇ ਸਾਰੇ ਐਮਸੀ ਸਾਹਿਬਾਨ ਨੂੰ ਅਪੀਲ ਕੀਤੀ ਹੈ ਕਿ ਉਹ ਰੋਇਲ ਸਿਟੀ ਦੇ ਹੱਕ ਵਿੱਚ ਖੜਨ। ਰੋਇਲ ਸਿਟੀ ਦੇ ਵਸਨੀਕਾਂ ਦਾ ਕਹਿਣਾ ਹੈ ਕਿ ਕਲੋਨੀ ਵਿੱਚ ਪਹਿਲਾਂ ਤੋਂ ਮੌਜੂਦ ਇੱਕ ਹੀ ਗੇਟ ਹੈ ਅਤੇ ਉਸੇ ਨੂੰ ਕਾਇਮ ਰੱਖਿਆ ਜਾਵੇ। ਉਹਨਾਂ ਮੁਤਾਬਕ ਦੂਸਰਾ ਗੇਟ ਬਣਾਉਣ ਨਾਲ ਸੁਰੱਖਿਆ, ਆਵਾਜਾਈ ਤੇ ਹੋਰ ਕਈ ਤਰ੍ਹਾਂ ਦੇ ਨੁਕਸਾਨ ਹੋ ਸਕਦੇ ਨੇ। ਵਸਨੀਕਾਂ ਨੇ ਸਪਸ਼ਟ ਤੌਰ ਤੇ ਮੰਗ ਕੀਤੀ ਹੈ ਕਿ ਨਗਰ ਕੌਂਸਲ ਵਿੱਚ ਪੈਣ ਵਾਲੇ ਇਸ ਮਤੇ ਨੂੰ ਰੱਦ ਕੀਤਾ ਜਾਵੇ ਅਤੇ ਰੋਇਲ ਸਿਟੀ ਦੇ ਹਿੱਤਾਂ ਦੀ ਰੱਖਿਆ ਕੀਤੀ ਜਾਵੇ। ਫਿਲਹਾਲ ਨਜ਼ਰਾਂ ਅਠਾਈ ਤਰੀਕ ਦੀ ਨਗਰ ਕੌਂਸਲ ਮੀਟਿੰਗ ਤੇ ਟਿਕੀਆਂ ਹੋਈਆਂ ਨੇ, ਜਿੱਥੇ ਇਹ ਮਤਾ ਚਰਚਾ ਲਈ ਆਵੇਗਾ।
ਇਹ ਕਹਿਣਾ ਚਾਹਣਾ ਜੀ, ਇਹ ਸਾਡੀ ਕਲੋਨੀ ਜੋ ਹੈ ਸਿੰਗਲ ਗੇਟ ਤੇ ਪਾਸ ਹੋਈ ਹੋਈ ਹੈ। ਚਾਰ ਦੀਵਾਰੀ ਕੱਢ ਕੇ ਸਾਡਾ ਨਕਸ਼ਾ ਬਣਿਆ ਹੋਇਆ ਹੈ ਵੀ ਚਾਰ ਸਾਰੀ ਕਲੋਨੀ ਦੀ ਚਾਰ ਦੀਵਾਰੀ ਬਗਲੀ ਹੋਈ ਹੈ ਔਰ ਜਿਹੜਾ ਕੋਈ ਰੌਲਾ ਹੈ ਉਹ ਮਗਰ ਦੀ ਰਸਤਾ ਲੱਗਿਆ ਹੋਇਆ ਹੈ। ਸਾਡੀ ਕਲੋਨੀ ਵਿੱਚ ਦੀ ਕੋਈ ਰਸਤਾ ਨਹੀਂ ਬਣਦਾ ਔਰ ਕਾਨੂੰਨਨ ਤੌਰ ਤੇ ਅਸੀਂ ਇਹ ਅਧਿਕਾਰ ਰੱਖਦੇ ਹਾਂ ਵੀ ਸਾਡੀ ਕਲੋਨੀ 'ਚੋਂ ਕੋਈ ਰਸਤਾ ਨਾ ਦਿੱਤਾ ਜਾਵੇ ਔਰ ਨਾ ਹੀ ਅਸੀਂ ਦੇਣਾ ਚਾਹੁੰਦੇ ਹਾਂ। ਔਰ ਐਮਸੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਸਾਡਾ ਉਹ ਸਾਥ ਦੇਣ ਔਰ ਅਸੀਂ ਉਹਨਾਂ ਦੇ ਸਹਿਯੋਗ ਦੇ ਧੰਨਵਾਦੀ ਹੋਵਾਂਗੇ।
ਅਸੀਂ ਇਹ ਚਾਹੁੰਦੇ ਹਾਂ ਜੀ, ਰੋਇਲ ਸਿਟੀ ਦੇ ਅਸੀਂ ਪੱਕੇ ਤੌਰ ਤੇ ਵਸਨੀਕ ਹੈਗੇ ਹੈਗੇ ਜੀ। ਰੋਇਲ ਸਿਟੀ ਜਿਹੜੀ ਕਲੋਨੀ ਹੈ, ਉਹ ਸਿੰਗਲ ਗੇਟ ਐਂਟਰੀ ਤੇ ਪਾਸ ਹੋਈ ਹੋਈ ਹੈਗੀ ਹੈਗੇ ਜੀ। ਕੁਝ ਕਲੋਨੀ ਨਜ਼ਰ ਧੱਕੇ ਨਾਲ ਇਸ ਕਲੋਨੀ ਦੇ ਵਿੱਚ ਦੀ ਰਸਤਾ ਕੱਢਣ ਨਾ ਚਾਹੁੰਦੇ ਹੈਗੇ ਹੈਗੇ ਜੀ, ਜਿਹੜਾ ਕਿ ਅਸੀਂ ਕਿਸੇ ਵੀ ਕੀਮਤ ਤੇ ਨਹੀਂ ਕੱਢਣ ਦੇ ਦੇਵਾਂਗੇ ਜੀ। ਸਾਰੇ ਐਮਸੀ ਸਾਹਿਬਾਨਾਂ ਨੂੰ ਬੇਨਤੀ ਹੈ ਕਿ ਸੱਚਾਈ ਦਾ ਸਾਥ ਦੇਣ ਜੀ। ਜੋ ਅਠਾਈ ਤਰੀਕ ਨੂੰ ਮੀਟਿੰਗ ਹੋ ਰਹੀ ਹੈ, ਉਹਦੇ ਵਿੱਚ ਰੋਇਲ ਸਿਟੀ ਦਾ ਪੱਖ ਦੇਖ ਕੇ ਹੀ ਫੈਸਲਾ ਲੈ ਦਿੱਤਾ ਜਾਵੇ ਜੀ।
ਸਰ, ਜਦੋਂ ਕਲੋਨੀਆਂ ਪਾਸ ਹੁੰਦੀਆਂ ਉਦੋਂ ਨਕਸ਼ਾ ਬਣਦਾ ਇੱਕ, ਕੀ ਉਸ ਨਕਸ਼ੇ ਵਿੱਚ ਦਿਖਾਇਆ ਗਿਆ ਹੈ ਪਿਛਲਾ?
ਹਾਂਜੀ ਹਾਂਜੀ ਬਿਲਕੁਲ, ਇਹਦੇ ਵਿੱਚ ਜਿਹੜਾ ਨਕਸ਼ਾ ਪਾਸ ਹੋਇਆ ਹੈਗਾ ਹੈਗਾ ਜੀ, ਨਗਰ ਕੌਂਸਲ ਨੇ ਇਸ ਕਲੋਨੀ ਨੂੰ ਪਾਸ ਕੀਤਾ ਹੈ। ਡਿਪਟੀ ਡਾਇਰੈਕਟਰ ਸਥਾਨਕ ਸਰਕਾਰਾਂ ਵੱਲੋਂ ਇਹ ਕਲੋਨੀ ਪਾਸ ਹੋਈ ਹੋਈ ਹੈਗੀ ਹੈਗੀ ਜੀ।
ਹੂੰ
ਉਹਦੇ ਵਿੱਚ ਸਿੰਗਲ ਐਂਟਰੀ ਗੇਟ ਹੀ ਦਿਖਾਇਆ ਹੋਇਆ ਹੈਗਾ ਹੈਗਾ ਜੀ। ਜੋ ਇਹ ਰਸਤੇ ਦਾ ਰੌਲਾ ਹੈਗਾ ਹੈਗਾ ਜੀ, ਇਹਨੂੰ ਰਸਤੇ ਨੂੰ ਕਿਆ ਕਰਦੇ ਆ, ਕਿੱਲੇ ਨੂੰ ਰਸਤਾ ਆਲਰੇਡੀ ਦੂਸਰੇ ਪਾਸਿਓਂ ਦੀ ਲੱਗਦਾ ਹੈਗਾ ਹੈਗਾ। ਮਾਲ ਵਿਭਾਗ ਦਾ ਰਿਕਾਰਡ ਨੂੰ ਚੈੱਕ ਕੀਤਾ ਜਾਵੇ।
ਸਾਡਾ ਜੀ ਇੱਥੇ ਨਜਾਇਜ਼ ਰਸਤੇ ਕੱਢ ਰਹੇ ਆ। ਸਾਡੀ ਕਲੋਨੀ ਦੀ ਇੱਕ ਕਲੋਨੀ ਕੱਢ ਰਹੀ ਹੈ ਪਿੱਛੇ, ਉਹ ਧੱਕੇ ਨਾਲ ਨਜਾਇਜ਼ ਰਸਤਾ ਕੱਢ ਰਹੇ ਆ। ਅਸੀਂ ਉਹਨੂੰ ਰੋਕਣ ਵਾਸਤੇ ਅੱਜ ਜਨਰਲ ਹਾਊਸ ਦੀ ਮੀਟਿੰਗ ਬੁਲਾਈ ਸੀ ਤੇ ਮਤਲਬ ਕਿ ਸਾਰਿਆਂ ਨੇ ਐਲਾਨ ਕਰਿਆ ਅਠਾਈ ਇੱਕ ਨੂੰ ਅਸੀਂ ਰੋਸ ਪ੍ਰਦਰਸ਼ਨ ਕਰਾਂਗੇ ਸਾਰੇ ਸ਼ਹਿਰ 'ਚ। ਤੇ ਐਮਸੀ ਨੂੰ ਬੇਨਤੀ ਕਰਦੇ ਹਾਂ ਅਸੀਂ ਵੀ ਸਾਡੇ ਮਤਲਬ ਕਿ ਨਾਲ ਰਹਿਣ, ਐਮਸੀ ਸਾਡੀ ਸਪੋਰਟ ਕਰਨ ਕਲੋਨੀ।
ਜਿਹੜਾ ਇਹ ਰਸਤਾ ਕੱਢਿਆ ਜਾ ਰਿਹਾ, ਇਹ ਸ- ਸਰਕਾਰੀ ਕਰਮਚਾਰੀਆਂ ਵੱਲੋਂ ਕੱਢਿਆ ਜਾ ਰਿਹਾ ਕਿ ਕੋਈ ਕਲੋਨੀ ਦਾ ਉਹ ਹੈ ਜੀ ਮਾਲ?
ਇਹ ਰਸਤਾ ਜੀ ਗੈਰ ਕਾਨੂੰਨੀ ਢੰਗ ਨਾਲ ਕੱਢਣ ਦੀ ਕੋਸ਼ਿਸ਼ ਕਰ ਰਹੇ ਹੈ। ਉਹ ਇੱਥੋਂ ਦੀ ਕੋਈ ਰਸਤਾ ਨਹੀਂ ਬਣਦਾ, ਬਲਕਿ ਜੋ ਕਿੱਲੇ ਦਾ ਇਹ ਰੌਲਾ ਹੈ ਪਿੱਛੋਂ ਦੀ ਉਸ ਨੂੰ ਰਸਤਾ ਦੋ ਕਰਮਾਂ ਦਾ ਆ ਰਿਹਾ ਹੈ। ਉਹ ਪ- ਪਟਵਾਰੀ ਦੀ ਰਿਪੋਰਟ ਨਾਲ ਹੈਗੀ, ਕੋਈ ਰਸਤਾ ਇੱਧਰ ਦੀ ਬਣਦਾ ਹੀ ਨਹੀਂ ਹੈ। ਇੱਕ ਧੱਕੇ ਨਾਲ ਕੱਢਣ ਦੀ ਕੋਸ਼ਿਸ਼ ਕਰ ਰਹੇ ਆ ਉਹ। ਅਸੀਂ ਉਸ ਗੱਲ ਤੇ ਸਾਡਾ ਕੋਈ ਬੰਦਾ ਐਗਰੀ ਨਹੀਂ ਹੈਗਾ। ਅਸੀਂ ਚਾਹਣੇ ਵੀ ਐਮਸੀ ਸਾਡੀ ਸਪੋਰਟ ਕਰਨ, ਸੱਚਾਈ ਦਾ ਸਾਥ ਦੇਣ।
ਸਰ, ਕੀ ਤੁਸੀਂ ਸੀਨੀਅਰ ਅਧਿਕਾਰੀਆਂ ਕੋਲ ਅੱਗੇ ਲੈ ਕੇ ਗਏ ਹੋ ਇਹ ਮਸਲਾ?
ਅਸੀਂ ਗਏ ਸੀਗੇ ਜੀ, ਡਾਇਰੈਕਟਰ ਸਾਹਿਬ ਨੂੰ ਵੀ ਮਿਲੇ ਆ ਤੇ ਹਾਈ ਕੋਰਟ 'ਚ ਅਸੀਂ ਕੇਸ ਵੀ ਪਾਇਆ ਇਸ ਦੇ ਵਿੱਚ ਤੇ ਸਾਨੂੰ ਸਟੇ ਵੀ ਮਿਲ ਗਈ ਹੈ। ਵੈਸੇ ਲੋਕਲ ਅਸੀਂ ਸਟੇ ਵੀ ਲੈ ਲਈ ਕੋਰਟ ਤੋਂ।
ਫਿਰ ਵੀ ਉਹ ਰਸਤਾ ਕੱਟ ਰਹੇ ਜੀ?
ਹਾਂਜੀ ਹਾਂ, ਧੱਕਾਸ਼ਾਹੀ ਹੈ ਜੀ। ਦੇਖੋ, ਧੱਕਾਸ਼ਾਹੀ ਅਸੀਂ ਨਹੀਂ ਚੱਲਣ ਦਿੰਦੇ। ਸਾਡੀ ਕਲੋਨੀ ਦੀ ਏਕਤਾ, ਅਸੀਂ ਇਕੱਠੇ ਹਾਂ ਸਾਰੇ ਤੇ ਅਠਾਈ ਇੱਕ ਨੂੰ ਅਸੀਂ ਐਲਾਨ ਕਰਿਆ, ਅਸੀਂ ਰੋਸ ਪ੍ਰਦਰਸ਼ਨ ਕਰਾਂਗੇ ਸਾਰੇ ਸ਼ਹਿਰ 'ਚ ਤੇ ਅਸੀਂ ਐਮਸੀਆਂ ਨੂੰ ਸਾਰੀ ਕਲੋਨੀ ਵੱਲੋਂ ਬੇਨਤੀ ਕਰਦੇ ਹਾਂ ਵੀ ਸਾਡਾ ਸਾਥ ਦੇਣ।
ਠੀਕ ਹੈ ਸਰ, ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਵੀ ਸਾਡੀ ਮਦਦ ਕਰੀ ਜਾਵੇ ਇਸ ਕੰਮ 'ਚ। ਦੇਖੋ, ਜੇ ਰਸਤੇ ਗਲਤ ਤਰੀਕੇ ਨਾਲ ਨਿਕਲਦੇ ਹੈ ਤਾਂ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ। ਇੱਕ ਇਹ ਪਿੰਡ ਬਣ ਜੂਗਾ, ਫਿਰ ਇਹ ਕਲੋਨੀ ਨਹੀਂ ਰਹਿਣੀ, ਕੋਈ ਸੇਫਟੀ ਨਹੀਂ ਰਹਿਣੀ, ਕੋਈ ਸਿਕਿਉਰਿਟੀ ਨਹੀਂ ਰਹਿਣੀ ਇਸ ਚੀਜ਼ ਦੀ।